ਹੋਰ ਵੀ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਆ, ਬਹੁਤ ਹੀ ਇੰਪੋਰਟੈਂਟ ਆ, ਧਿਆਨ ਦੇ ਨਾਲ ਸੁਣਿਓ, ਖਾਸ ਕਰਕੇ ਜਿਹੜੇ ਡਰਿੰਕ ਕਰਦੇ ਹੈਗੇ ਆ। ਇੱਕ ਨਵਾਂ ਬਿੱਲ ਆ ਰਿਹਾ ਹੈਗਾ ਜਿਹਦੇ ਮੁਤਾਬਕ ਜੇ ਤੁਸੀਂ ਸਿਟੀਜ਼ਨ ਨਹੀਂ ਹੈਗੇ, ਈਵਨ ਗ੍ਰੀਨ ਕਾਰਡ ਹੋਲਡਰ ਵੀ ਆ, ਤੁਹਾਨੂੰ DUI ਮਿਲ ਗਈ ਤੇ ਤੁਹਾਨੂੰ ਡਿਪੋਰਟ ਕੀਤਾ ਜਾਊਗਾ। ਇਹ ਬਿੱਲ ਹਜੇ ਪਾਸ ਨਹੀਂ ਹੋਇਆ, ਪਰ ਬਿੱਲ ਇਹ ਆ ਰਿਹਾ ਹੈਗਾ, ਪ੍ਰਪੋਜ਼ ਬਿੱਲ ਆ। DUI ਡਿਪੋਰਟੇਬਲ ਅਫੈਂਸ ਹੋਊਗਾ ਫॉर ਗ੍ਰੀਨ ਕਾਰਡ ਹੋਲਡਰਸ ਤੇ ਵੀਜ਼ਾ ਹੋਲਡਰ, ਚਾਹੇ ਤੁਹਾਡੇ ਕੋਲ ਵਰਕ ਪਰਮਿਟ ਆ, ਪੋਲੀਟੀਕਲ ਅਸਾਈਲਮ ਆ, ਵਿਜ਼ਟਰ ਵੀਜ਼ਾ ਆ, ਗ੍ਰੀਨ ਕਾਰਡ ਆ, ਤੇ ਤੁਹਾਨੂੰ ਡਿਪੋਰਟ ਕੀਤਾ ਜਾਊਗਾ। The Protect Our Communities from DUIs Act, ਇਹ ਸੈਨੇਟ ਰਿਵਿਊ ਦੇ ਵਿੱਚ ਹੈਗਾ ਆ। ਹਾਊਸ ਆਫ ਰਿਪਰੈਜ਼ੈਂਟੇਟਿਵ ਨੇ ਆਲਰੇਡੀ ਪਾਸ ਕਰ ਦਿੱਤਾ ਹੈ। ਸੋ US Congress ਦੇ ਵਿੱਚੋਂ ਆਲਰੇਡੀ ਇਹ ਬਿੱਲ ਪਾਸ ਹੋ ਚੁੱਕਾ ਜੂਨ ਮਹੀਨੇ 'ਚ, ਤੇ ਸੈਨੇਟ 'ਚ ਇਹ ਬਿੱਲ ਜਾ ਰਿਹਾ ਤੇ 100% ਇਹ ਪਾਸ ਹੋਊਗਾ, ਕਿਉਂਕਿ ਸੈਨੇਟ ਤੁਹਾਨੂੰ ਪਤਾ ਹੀ ਆ ਵੀ ਰਿਪਬਲਿਕਨਸ ਦੀ ਆਲਰੇਡੀ ਜਿਹੜੀ ਮੈਜੋਰਟੀ ਹੈਗੀ ਆ। ਜੇ ਬਿੱਲ ਪਾਸ ਹੋ ਜਾਂਦਾ ਆ, ਜਿਸ ਨੂੰ ਕਿ ਵਾਈਟ ਹਾਊਸ ਸਪੋਰਟ ਕਰ ਰਿਹਾ ਹੈਗਾ, ਉਹਦੇ ਮੁਤਾਬਕ ਤੁਹਾਨੂੰ ਜੋ ਵੀ ਗ੍ਰੀਨ ਕਾਰਡ ਹੋਲਡਰ ਹੋਊਗਾ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਜੇ ਐਜ਼ ਲੌਂਗ ਐਜ਼ ਤੁਸੀਂ ਸਿਟੀਜ਼ਨ ਨਹੀਂ ਹੈਗੇ, ਤੁਹਾਨੂੰ ਡਿਪੋਰਟ ਕੀਤਾ ਜਾਊਗਾ regardless of date of offence, ਚਾਹੇ ਜਦ ਮਰਜ਼ੀ ਤੁਹਾਨੂੰ DUI ਮਿਲੀ ਹੋਵੇ, ਚਾਹੇ 20 ਸਾਲ ਪਹਿਲਾਂ ਮਿਲੀ ਹੋਈ ਹੋਵੇ। ਇਹ ਇੱਕ ਬਹੁਤ ਖਤਰਨਾਕ ਬਿੱਲ ਹੋਊਗਾ। ਇਮੀਗ੍ਰੈਂਟਸ ਗਰੁੱਪਸ ਬਹੁਤ ਸਾਰੇ ਕੰਸਰਨਡ ਆ ਇਹਦੇ ਵਿੱਚ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਇਮੀਗ੍ਰੈਂਟਸ ਆ ਉਹ ਗ੍ਰੀਨ ਕਾਰਡ ਹੋਲਡਰਸ ਆ ਜਾਂ ਵਰਕ ਪਰਮਿਟ ਵਾਲੇ ਹੈਗੇ ਆ। ਸੋ US ਜੋ ਆ, ਇਹਦੇ ਨਾਲ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਐਕਸਪੈਲ ਕਰ ਸਕਦਾ ਹੈਗਾ ਜੋ ਡਰਿੰਕ ਤੇ ਡਰਾਈਵ ਕਰਦੇ ਹੈਗੇ ਆ। ਸੋ ਇੱਕ ਵਾਰੀ ਫੇਰ ਆਪਾਂ ਤਾਂ Punjabi Radio USA ਵੱਲੋਂ ਆਪਣੇ ਜਿੰਨੇ ਵੀ ਸਾਡੇ ਸਰੋਤੇ ਆ ਬੇਨਤੀ ਕਰ ਸਕਦੇ ਹਾਂ, ਭਾਈ ਡਰਿੰਕ ਕਰਕੇ ਡਰਾਈਵ ਨਾ ਕਰੋ। ਅੱਵਲ ਤਾਂ ਡਰਿੰਕ ਕਰਨਾ ਹੀ ਨਹੀਂ ਚਾਹੀਦਾ ਹੈਗਾ, ਪਤਾ ਨਹੀਂ ਕਿਹੜੀ ਬਿਮਾਰੀ ਇਹ ਪੰਜਾਬੀਆਂ ਦੇ ਪੱਲੇ ਪੈ ਗਈ ਹੈਗੀ ਆ। ਪਰ ਜੇ ਬਿੱਲ ਪਾਸ ਹੋ ਜਾਂਦਾ, ਇਹ ਗਰੰਟਿਡ ਆ ਵੀ ਬਹੁਤ ਸਾਰੇ ਆਪਣੀ ਕਮਿਊਨਿਟੀ ਦੇ ਲੋਕ ਵੀ ਜਿਹੜੇ ਆ ਉਹ ਡਿਪੋਰਟ ਹੋਣਗੇ, ਜਿਨ੍ਹਾਂ ਨੂੰ DUI ਚਾਹੇ ਕਾਫੀ ਪਹਿਲਾਂ ਮਿਲ ਜਾਣ।
ਕੱਲਾ ਹਰਜੋਤ ਸਿੰਘ ਜੀ ਡਰਿੰਕ ਨਹੀਂ ਆ, ਕੱਲਾ ਡਰਿੰਕ ਹੀ ਨਹੀਂ ਆ। DUI ਦਾ ਮਤਲਬ ਆ ਡਰਾਈਵਿੰਗ ਅੰਡਰ ਦਾ ਇਨਫਲੂਐਂਸ। ਹੋ ਸਕਦਾ ਵੀ ਕੋਈ ਦਵਾਈ ਖਾ ਕੇ ਤੁਸੀਂ ਇਦਾਂ ਉਹਨਾਂ ਨੂੰ ਪ੍ਰਤੀਤ ਹੋ ਰਿਹਾ ਆ, ਮਹਿਸੂਸ ਹੋ ਰਿਹਾ ਵੀ ਤੁਸੀਂ ਨਸ਼ੇ 'ਚ ਆ। ਹੋ ਸਕਦਾ ਵੀ ਕੋਈ ਮਰਵਾਨਾ ਵਾਲਾ ਆ, ਹੋ ਸਕਦਾ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਹੋਰ ਨਸ਼ਾ ਜਿਹੜਾ ਉਹ ਹੋਵੇ। ਸੋ ਕਹਿੰਦੇ ਵੀ ਮੈਟਰ ਇਸੇ ਲਈ ਜਿਹੜਾ ਇਹ ਕਰ ਰਿਹਾ ਵੀ ਡਿਪੋਰਟੇਬਿਲਟੀ ਸਟੈਂਡਰਡ ਆ, ਉਹ ਉਹਨਾਂ ਨੇ ਤੁਸੀਂ ਦੇਖੋ ਵੀ ਕਿੰਨਾ ਘਟਾ ਦਿੱਤਾ ਆ। DUI, ਇੱਕ ਵੀ DUI ਕਹਿੰਦੇ ਵੀ ਉਹ ਖਤਰੇ ਦੇ ਲਈ ਤੁਹਾਡੀ ਜਿਹੜੀ ਉਹ
ਨਾਲੇ ਜਦ ਮਰਜ਼ੀ ਮਿਲੀ ਹੋਵੇ, ਉਹ ਡੇਟ ਨਹੀਂ ਉਹਦੇ ਚ ਵੀ ਹਾਂ ਹੁਣੀ ਮਿਲੀ।
It's pretty dangerous. ਮੈਨੂੰ ਲੱਗਦਾ ਹਰਜੋਤ ਸਿੰਘ ਜੀ, this is going too far, ਵੀ ਇਹ ਜ਼ਿਆਦਾ ਕੰਮ ਜਿਹੜਾ ਉਹ ਖਿੱਚ ਹੋ ਰਿਹਾ ਆ। ਪਰ ਇਹ ਗਲਤ ਜਿਹੜੇ ਹੈਗੇ। ਹੁਣ ਜਿਹੜੇ ਸਿਟੀਜ਼ਨ ਪੀਂਦੇ ਹੋਣਗੇ, ਇਹਦਾ ਮਤਲਬ ਉਹ ਨਹੀਂ ਤੁਸੀਂ ਕੱਢ ਸਕਦੇ, ਉਹ ਮਜਬੂਰੀ ਆ ਵੀ ਉਹ ਕੱਢ ਨਹੀਂ ਸਕਦੇ। ਜੀ ਤਾਂ ਇਹਨਾਂ ਦਾ ਕਰਦਾ ਹੋਊਗਾ ਵੀ ਸ਼ਾਇਦ ਉਹਨਾਂ ਨੂੰ ਵੀ ਜਿਹੜਾ ਉਹ ਕੱਢ ਦੇਣ। ਇਹ ਹੁਣ ਆਬਵੀਅਸਲੀ ਗੱਲ ਆ ਵੀ ਇਮੀਗ੍ਰੈਂਟਸ ਦੇ ਉੱਤੇ ਹੀ ਇਸ ਨੇ ਜਿਹੜਾ ਅਸਰ ਕਰਨਾ, ਕਿਉਂਕਿ ਗ੍ਰੀਨ ਕਾਰਡ ਹੋਲਡਰ ਜ਼ਿਆਦਾ ਉਹੀ ਲੋਕ ਹੁੰਦੇ ਨੇ ਜਿਹੜੇ ਅਜੇ ਸਿਟੀਜ਼ਨ ਜਿਹੜੇ ਉਹ ਨਹੀਂ ਬਣੇ ਤੇ ਇਮੀਗ੍ਰੈਂਟ ਜਿਹੜੇ ਇੱਥੇ ਆਏ ਨੇ। ਤੇ DUI ਵਾਲਾ ਕੰਮ ਕੱਲਾ ਆਪਣੇ ਪੰਜਾਬੀਆਂ ਦਾ ਹੀ, ਹਰਜੋਤ ਸਿੰਘ ਜੀ, ਬਥੇਰੀ ਦੁਨੀਆ ਹੈ ਜਿਹੜੀ DUI ਦੇ ਅੰਡਰ ਜਿਹੜੀ ਉਹ
ਥੋੜ੍ਹਾ ਜਿਹਾ ਫਿਗਰ ਜ਼ਰੂਰ ਮੈਂ ਦੱਸ ਦਿੰਦਾ ਵੀ ਤੁਹਾਨੂੰ ਅੰਦਾਜ਼ਾ ਹੋ ਜਾਊਗਾ। ਬਹੁਤ ਵੱਡੀ ਗਿਣਤੀ 'ਚ ਭਾਰਤੀ ਮੂਲ ਦੇ ਜਾਂ ਹੋਰ ਚਾਈਨਾ ਦੇ ਵੱਖ-ਵੱਖ ਸਟੂਡੈਂਟਸ ਵੀ ਆਉਂਦੇ ਆ। ਸਟੂਡੈਂਟ ਏਜ ਉੱਦਾਂ ਦੀ ਹੁੰਦੀ ਆ ਜਿਹਦੇ ਵਿੱਚ ਜਿਹੜੇ ਬੱਚੇ ਆ ਉਹ ਗਲਤੀ ਕਰ ਲੈਂਦੇ ਆ ਤੇ ਜੇ ਉਹ ਫੜੇ ਗਏ, ਰਾਈਟ ਅਵੇ ਉਹਨਾਂ ਨੂੰ ਡਿਪੋਰਟ ਕੀਤਾ ਜਾਊਗਾ। ਈਵਨ ਕਹਿੰਦੇ 10 ਸਾਲ ਪਹਿਲਾਂ ਵੀ ਤੁਹਾਨੂੰ ਜੇ DUI ਮਿਲੀ ਆ ਤਾਂ ਵੀ ਡਿਪੋਰਟ ਕੀਤਾ ਜਾਊਗਾ। 43,000 ਦੇ ਕਰੀਬ ਕਹਿੰਦੇ ਇਲੀਗਲ ਏਲੀਅਨਸ ਡਿਟੇਨ ਕੀਤੇ ਗਏ ਸੀ ਆਈਸ ਦੁਆਰਾ ਫॉर DUI charges 2018 ਤੋਂ ਲੈ ਕੇ 2023 ਤੱਕ। ਇਹ ਵਾਈਟ ਹਾਊਸ ਦੇ ਮੈਨੇਜਮੈਂਟ ਤੇ ਬਜਟ ਜਿਹੜੀ ਸਟੇਟਮੈਂਟ ਆ ਉਹਨਾਂ ਵੱਲੋਂ ਆਈ ਆ। ਇਹਦੇ ਸੰਬੰਧ ਦੇ ਵਿੱਚ ਹੁਣ ਬਹੁਤ ਸਾਰੇ ਲੋਕ ਕਈ ਔਖੇ ਵੀ ਆ, ਪਰ ਬੌਬ ਔਂਡਰ ਕਰਕੇ ਇੱਕ ਮੈਂਬਰ ਆ ਜੁਡੀਸ਼ਰੀ GOP ਤੇ ਟਰਾਂਸਪੋਰਟੇਸ਼ਨ GOP ਦੇ, ਉਹਨਾਂ ਨੇ ਇਹ ਕਿਹਾ ਆ ਵੀ ਤੁਹਾਨੂੰ ਅਮਰੀਕਾ ਦੇ ਵਿੱਚ ਆਣਾ ਪ੍ਰਿਵਿਲੇਜ ਆ, ਨਾਟ ਏ ਰਾਈਟ। ਤੁਹਾਡਾ ਹੱਕ ਨਹੀਂ ਹੈਗਾ ਵੀ ਤੁਸੀਂ ਅਮਰੀਕਾ 'ਚ ਆ ਸਕਦੇ ਆ, ਇਹ ਤਾਂ ਆਪਾਂ ਤੁਹਾਨੂੰ ਜਿਹੜਾ ਆ ਮੌਕਾ ਦਿੱਤਾ ਹੈਗਾ। ਸੋ ਭਾਈ ਜਿੰਨੇ ਵੀ ਜਿਹੜੇ ਸਾਡੇ ਸਰੋਤੇ ਸੁਣਦੇ ਆ, ਪਲੀਜ਼ ਮੇਕ ਸ਼ੋਰ ਕਰ ਲਓ, ਕਿਉਂਕਿ ਇਹ US Congress ਦੇ ਵਿੱਚ ਆਲਰੇਡੀ ਪਾਸ ਹੋ ਚੁੱਕਾ ਆ, ਸੈਨੇਟ ਜਾ ਰਿਹਾ ਤੇ ਬਹੁਤ ਮੇਰੇ ਖਿਆਲ ਨਾਲ 99 ਜਾਂ 100% ਚਾਂਸ ਹੀ ਆ ਵੀ ਸੈਨੇਟ ਚੋਂ ਪਾਸ ਹੋ ਜਾਊਗਾ, ਕਿਉਂਕਿ ਆਲਰੇਡੀ ਸੈਨੇਟ 'ਚ 54 ਸੈਨੇਟਰ ਰਿਪਬਲਿਕਨ ਹੈਗੇ ਆ। ਹਾਲਾਂਕਿ ਡੈਮੋਕਰੇਟਸ ਨੇ ਇਹਦਾ ਸਾਥ ਦਿੱਤਾ ਹੈਗਾ ਆ US Congress ਦੇ ਵਿੱਚ ਵੀ ਜਦੋਂ ਇਹ ਬਿੱਲ ਪਾਸ ਹੋਇਆ। ਤੇ ਜਦੋਂ ਇਹ ਪਾਸ ਹੋ ਗਿਆ, ਵਾਈਟ ਹਾਊਸ ਇਹਨੂੰ ਸਪੋਰਟ ਕਰ ਰਿਹਾ ਤੇ ਜਿਨ੍ਹਾਂ ਲੋਕਾਂ ਨੂੰ ਪਿਛਲੇ ਸਮਿਆਂ ਦੇ ਵਿੱਚ ਵੀ DUI ਮਿਲੀ ਆ ਉਹ ਵੀ ਡਿਪੋਰਟ ਕੀਤੇ ਜਾਊਗੇ।
ਹਰਜੋਤ ਸਿੰਘ ਜੀ, ਇਹਦੇ ਵਿੱਚ ਕਹਿੰਦੇ ਵੀ ਇੱਕ ਜਿਹੜੀ ਇਮੀਗ੍ਰੇਸ਼ਨ ਲਾ ਫਰਮ ਹੈਗੀ ਆ ਲੈਂਡਰ ਹੋਮ ਇਮੀਗ੍ਰੇਸ਼ਨ, ਉਹਨਾਂ ਨੇ ਆਪਣੇ ਕਲਾਇੰਟਸ ਨੂੰ ਜਿਹੜੀ ਇੱਕ ਨਿਊਜ਼ਲੈਟਰ ਦੇ ਵਿੱਚ ਇਹ ਕਿਹਾ ਵੀ ਕਹਿੰਦੇ ਵੀ ਸਭ ਤੋਂ ਅਲਾਰਮਿੰਗ ਪਾਰਟ ਇਹਦੇ ਵਿੱਚ ਇਹ ਆ ਵੀ ਕਨਵਿਕਸ਼ਨ ਦੀ ਲੋੜ ਨਹੀਂ ਆ ਤੁਹਾਨੂੰ ਟਾਰਗੇਟ ਕਰਨ ਦੇ ਲਈ। ਜੇ ਮਹਿਜ ਦੋਸ਼ ਹੀ ਹੈਗੇ ਆ ਤੁਹਾਡੇ ਉੱਤੇ ਤਾਂ ਵੀ ਜਿਹੜਾ ਉਹ ਤੁਹਾਨੂੰ ਇਸ ਪਾਸੇ ਵੱਲ ਨੂੰ ਕੀਤਾ ਜਾ ਸਕਦਾ। ਬਾਰ-ਬਾਰ ਦੱਸਦੇ ਜਾਈਏ, ਇਹ ਅਜੇ ਬਿੱਲ ਕਾਨੂੰਨ ਨਹੀਂ ਬਣਿਆ, ਪਰ ਇਨ ਦਾ ਵੇ ਹੈਗਾ ਆ, ਇਨ ਦਾ ਪ੍ਰੋਸੈਸ ਹੈਗਾ ਆ ਵੀ ਇਸ ਤਰੀਕੇ ਦੇ ਨਾਲ ਜਿਹੜਾ ਉਹ ਕੰਮ ਹੋ ਸਕਦਾ ਹੈ। ਕਹਿੰਦੇ ਵੀ ਜੇ ਤੁਸੀਂ ਐਡਮਿਟ ਕੀਤਾ ਵੀ ਤੁਸੀਂ ਡਰਿੰਕ ਕਰਕੇ ਡਰਾਈਵ ਕੀਤੀ ਆ, ਤੇ ਇਹੀ ਇੱਕ ਗੱਲ ਜਿਹੜੀ ਇਨਐਡਮਿਸਿਬਲ ਹੋ ਜੂਗੀ, ਯਾਨੀ ਕਿ ਤੁਹਾਨੂੰ ਅਮਰੀਕਾ ਦੇ ਵਿੱਚ ਨਾ ਰਹਿਣ ਦੇ ਕਾਬਲ ਜਿਹੜੀ ਆ ਉਸ ਤੁਹਾਨੂੰ ਜਿਹੜੀ ਉਹ ਬਣਾ ਦਿੰਦੀ ਆ। ਸੋ ਕਹਿੰਦੇ ਵੀ every DUI case, even a single offence, ਉਹ ਇੱਕ ਸੀਰੀਅਸ ਇਮੀਗ੍ਰੇਸ਼ਨ ਇਸ਼ੂ ਤੁਹਾਡੇ ਲਈ ਜਿਹੜਾ ਉਹ ਬਣ ਸਕਦਾ ਆ, ਚਾਹੇ ਤੁਸੀਂ ਗ੍ਰੀਨ ਕਾਰਡ ਹੋਲਡਰ ਆ, ਚਾਹੇ ਤੁਸੀਂ ਅਨਡਾਕੂਮੈਂਟਡ ਇਮੀਗ੍ਰੈਂਟ ਆ, ਵੀਜ਼ਾ ਐਡਜਸਟਮੈਂਟ ਦੇ ਲਈ ਅਪਲਾਈ ਕਰ ਰਹੇ ਆ, ਜਾਂ ਇੱਥੋਂ ਤੱਕ ਕਿ ਕਹਿੰਦੇ ਵੀ ਜੇ ਤੁਸੀਂ ਟਰੈਵਲ ਅਬਰੋਡ ਬਾਹਰੋਂ ਘੁੰਮ ਕੇ ਵੀ ਜੇ ਆ ਰਹੇ ਆ ਤਾਂ ਵੀ ਤੁਹਾਡੇ ਲਈ ਇਹ ਜਿਹੜੀ ਖਤਰੇ ਵਾਲੀ ਗੱਲ ਜਿਹੜੀ ਉਹ ਬਣ ਸਕਦੀ ਆ। ਜਿਹੜੇ ਬਿੱਲ ਹੈਗਰਟੀ ਦੀ ਤੁਸੀਂ ਗੱਲ ਕਰ ਰਹੇ ਆ, ਇਹਨਾਂ ਨੇ ਫਰਵਰੀ 2024 ਦੇ ਵਿੱਚ ਇਹ ਬਿਆਨ ਦਿੱਤਾ ਸੀ, ਯੂਐਸ ਦੇ ਜਿਹੜੇ ਸੈਨੇਟਰ, ਕਹਿੰਦੇ ਵੀ ਵਾਇਲੈਂਟ ਕ੍ਰਾਈਮਸ ਇਲੀਗਲ ਇਮੀਗ੍ਰੈਂਟਸ ਦੇ ਵੱਲੋਂ ਵੱਧ ਬਹੁਤ ਜ਼ਿਆਦਾ ਰਹੇ ਆ ਤੇ ਉਹਨਾਂ ਨੂੰ ਅਸੀਂ ਜਵਾਬਦੇਹ ਬਣਾਉਣਾ ਆ। ਤੇ ਕਹਿੰਦੇ ਵੀ ਇਹ ਸੋਚਿਆ ਨਹੀਂ ਜਾ ਸਕਦਾ ਵੀ ਜਿਹੜੇ ਇਲੀਗਲ ਇਮੀਗ੍ਰੈਂਟ ਆ, ਉਹ ਇੱਥੇ ਆ ਰਹੇ ਆ, ਸਾਡੇ ਕਾਨੂੰਨਾਂ ਨੂੰ ਉਹਨਾਂ ਦੀਆਂ ਧੱਜੀਆਂ ਜਿਹੜੀਆਂ ਉਹ ਉਡਾ ਰਹੇ ਆ ਤੇ ਸਾਡੀਆਂ ਕਮਿਊਨਿਟੀਜ਼ ਆ, ਉਹਨਾਂ ਨੂੰ ਖਤਰੇ ਦੇ ਵਿੱਚ ਪਾ ਰਹੇ ਆ। ਸੋ ਇਹ ਇੱਕ ਨਵਾਂ ਬਿੱਲ ਜੋ ਇਨ ਪ੍ਰੋਸੈਸ ਹੈਗਾ ਆ, ਕਾਨੂੰਨ ਬਣਨ ਦੇ ਰਾਹ ਦੇ ਵੱਲ ਨੂੰ ਇਹ ਤੁਰਿਆ ਹੋਇਆ ਹੈ, ਅਜੇ ਕਾਨੂੰਨ ਬਣਿਆ ਨਹੀਂ ਆ। ਸਿੰਗਲ DUI offence ਤੁਹਾਡੇ ਲਈ ਅਮਰੀਕਾ ਤੋਂ ਦੇਸ਼ ਨਿਕਾਲੇ ਦਾ ਸਬੱਬ ਇੱਕ ਹਿਸਾਬ ਦੇ ਨਾਲ ਉਹ ਬਣ ਸਕਦਾ ਹੈ, ਤੁਹਾਨੂੰ ਉਸ ਦੇ ਅੰਡਰ ਡਿਪੋਰਟ ਕੀਤਾ ਜਾ ਸਕਦਾ ਆ। ਇਹ GOP ਦਾ ਜਿਹੜਾ Proposal ਆ, ਉਸ ਦੇ ਵਿੱਚ ਆਇਆ ਹੈ ਤੇ ਜਿੱਦਾਂ ਹਰਜੋਤ ਸਿੰਘ ਜੀ ਨੇ ਦੱਸਿਆ ਆ ਵੀ ਇਸ ਦੇ ਵਿੱਚ ਇਹ ਚੀਜ਼ ਜਿਹੜੀ ਜ਼ਰੂਰ ਆ ਵੀ ਸਾਥ ਦੂਜੀ ਪਾਰਟੀ ਨੇ ਵੀ, ਡੈਮੋਕ੍ਰੇਟਸ ਨੇ ਵੀ ਇਹਨਾਂ ਨੂੰ ਅੱਗੇ ਵਧਾਉਣ ਦੇ ਵਿੱਚ ਦਿੱਤਾ ਹੈਗਾ ਆ।